ਨਾਭਾ ਦੇ ਇਤਿਹਾਸਕ ਗੁਰਦੁਆਰਾ ਬਾਬਾ ਅਜਾਪਾਲ ਸਿੰਘ ਘੋੜਿਆਂ ਵਾਲਾ ਵਿਖੇ ਨਾਭਾ ਦੇ ਵਿਧਾਇਕ ਦੇ ਪਿਤਾ ਸਵਰਗਵਾਸੀ ਲਾਲ ਸਿੰਘ ਦੀ ਅੱਜ ਸਾਲਾਨਾ ਤੇ ਪਹਿਲੀ ਵਰਸੀ ਹੈ ਜਿਹੜੀ ਉਹ ਮਨਾਈ ਗਈ ਹੈ, ਜਿੱਥੇ ਕਿ ਰਾਜਨੀਤਿਕ ਆਗੂਆਂ ਨੇ ਪਹੁੰਚ ਕੇ ਸ਼ਿਰਕਤ ਕੀਤੀ ਹੈ, ਜਿਸ ਦੇ ਵਿੱਚ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਤੇ ਕੈਬਨਿਟ ਮੰਤਰੀ ਪੰਜਾਬ, ਸਿਹਤ ਮੰਤਰੀ ਨੇ ਜਿਹੜੇ ਬਲਵੀਰ ਸਿੰਘ, ਉਹ ਵੀ ਪਹੁੰਚੇ ਨੇ, ਜਿੱਥੇ ਕਿ ਇਲਾਕੇ ਦੀਆਂ ਸੰਗਤਾਂ ਵੀ ਪਹੁੰਚੀਆਂ ਨੇ। ਉੱਥੇ ਸਿੱਖ ਪ੍ਰਚਾਰਕ ਜਥੇਦਾਰ ਬਾਬਾ ਕਸ਼ਮੀਰਾ ਸਿੰਘ ਜੀ ਵੱਲੋਂ ਕਥਾ ਕੀਰਤਨ ਕੀਤਾ ਗਿਆ ਤੇ ਭਾਈ ਜਗਜੀਤ ਸਿੰਘ ਜੀ ਜੇ ਸੰਗਤਪੁਰ ਵਾਲੇ ਨੇ, ਰਾਗੀ ਜਥਾ, ਉਹਨਾਂ ਵੱਲੋਂ ਵੀ ਕੀਰਤਨ ਜਿਹੜਾ ਕੀਤਾ ਗਿਆ ਤੇ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਨੇ ਬਾਪੂ ਲਾਲ ਸਿੰਘ ਜੀ ਨੂੰ ਤੇ ਉਹਨਾਂ ਦੀਆਂ ਯਾਦਾਂ ਨੂੰ ਅੱਜ ਤਾਜ਼ਾ ਕੀਤਾ ਗਿਆ। ਨਾਭਾ ਤੋਂ ਹਰਮੀਤ ਸਿੰਘ ਮਾਨ।
ਨਿਮਾਣਿਆ ਤੂੰ ਮਾਣ, ਨਿਮਾਣਿਆ ਤੂੰ ਮਾਣ। ਵਾਰੀ ਆਪੋ ਆਪਣੀ, ਕੋਇ ਨਾ ਬੰਧੈ ਜੀਉ। ਕ੍ਰੋਧੀ ਚਾਤਰੀ ਬਾਜੀਗਰ ਬੇਕਾਮ, ਕਾਮੀ ਕ੍ਰੋਧੀ ਚਾਤਰੀ ਬਾਜੀਗਰ ਬੇਕਾਮ। ਨਿੰਦਾ ਕਰਤੇ ਜਨਮ ਸਿਆਣੋ, ਕਬਹੂ ਨ ਸਿਮਰਿਓ ਰਾਮ। ਕਬਹੂ ਨ ਸਿਮਰਿਓ, ਕਬਹੂ ਨ ਸਿਮਰਿਓ ਵਿਸਾਰਿਓ ਰੇ ਦੀਵਾਨੇ।
ਇੱਕ ਪਿਤਾ ਇੱਕ ਪੁੱਤਰ ਇੰਨਾ ਲਾਇਕ ਹੈ, ਉਹਨੇ ਪਿਤਾ ਦੀ ਸਾਰੀ ਦੁਨੀਆ ਦੇ ਵਿੱਚ ਜਿਹੜਾ ਦੁਰ ਦੁਰ ਕਰਾਉਂਦਾ। ਹੁਣ ਸਾਧ ਸਿੰਘ ਜੀ, ਸਰਦਾਰ ਲਾਲ ਸਿੰਘ ਦੇ ਘਰ ਪੁੱਤਰ ਦਾ ਐਮਐਲਏ ਸਾਹਿਬ ਗੁਰਦੇਵ ਸਿੰਘ ਜੀ ਮਾਨ ਵੀ ਪੈਦਾ ਹੋਇਆ ਹੈ। ਯਤਨ ਤਾਂ ਸਾਰੀ ਦੁਨੀਆ ਕਰਦੀ ਹੈ ਸਾਧ ਸੰਗਤ, ਪਰ ਜਿਹਨੂੰ ਬਖਸ਼ਦਾ ਹੈ ਉਹਨੂੰ ਪ੍ਰਾਪਤ ਹੁੰਦੀ ਹੈ। ਹੋ ਸਕਦੇ ਹਾਂ ਇਹ ਇਕੱਠ ਹੀ ਦੱਸ ਰਿਹਾ ਹੈ ਇਸ ਪਰਿਵਾਰ ਦਾ ਐਮਐਲਏ ਸਾਹਿਬ ਕਿੰਨਾ ਕੁ ਪ੍ਰੇਮ ਹੈ। ਇੱਕ ਵੇਸਵਾ ਆਪਣੀ ਨੌਕਰਾਨੀ ਨੂੰ ਪੁੱਛ ਰਹੀ ਸੀ ਵੀ ਫਲਾਣੇ ਮਹੱਲੇ ਦੇ ਵਿੱਚ ਇੱਕ ਬੰਦਾ ਚੜ੍ਹਾਈ ਕਰ ਗਿਆ, ਜਾਂ ਪੁੱਛ ਕੇ ਉਹ ਸੁਰਗਾਂ ਗਿਆ ਜਾਂ ਨਰਕਾਂ? ਗਲੀ ਦੇ ਵਿੱਚ ਮਹਾਤਮਾ, ਸਾਨੂੰ ਤਾਂ ਪਤਾ ਨਹੀਂ ਲੱਗਿਆ ਵੀ। ਜਦੋਂ ਨੌਕਰਾਣੀ ਪੁੱਛ ਕੇ ਆਈ, ਉਹ ਆ ਕੇ ਕਹਿੰਦੇ ਜੀ ਉਹ ਸੁਰਗ ਨੂੰ ਗਿਆ। ਤੇ ਤੂੰ ਸਾਰੀ ਉਮਰ ਵਿਕਾਰ ਕਰਦਿਆਂ, ਪਾਪ ਕਰਦਿਆਂ ਗੁਜ਼ਾਰੀ, ਤੈਨੂੰ ਗਿਆਨ ਕਿੱਥੋਂ ਹੋ ਗਿਆ? ਉਹ ਵੇਸਵਾ ਕਹਿੰਦੀ, ਫਕੀਰ ਸਾਈਂ, ਇਹਦੇ ਚ ਗਿਆਨ ਵਾਲੀ ਤਾਂ ਗੱਲ ਹੀ ਨਹੀਂ ਹੈ। ਜਿਹਦੀ ਦੁਨੀਆ ਵਿੱਚ ਵਡਿਆਈ ਹੋ ਰਹੀ ਹੈ, ਦੁਨੀਆ ਵਿੱਚ ਰੱਬ ਹੈ, ਰੱਬ ਦੇ ਵਿੱਚ ਦੁਨੀਆ ਹੈ। ਤੇ ਜਿਹੜੀ ਗੱਲ ਦੁਨੀਆ ਦੇ ਮੂੰਹ 'ਚ ਆ ਜਾਵੇ, ਉਹ ਰੱਬ ਦੀ ਆਵਾਜ਼ ਹੁੰਦੀ ਹੈ ਸਾਧ ਸੰਗਤ ਜੀ। ਜਿਹੜੀ ਗੱਲ ਬਹੁਤੇ ਲੋਕ ਕਹਿਣ ਲੱਗ ਜਾਣ, ਨੂੰ ਜਾਏਗਾ। ਤੇ ਜਿਹਨੇ ਬਰਸੀ 'ਚ ਤਾਂ ਆਪਣੇ ਰਿਸ਼ਤੇਦਾਰ ਹੁੰਦੇ ਨੇ ਜਾਂ ਕੁਛ ਸੱਜਣ ਮਿੱਤਰ ਆ ਜਾਂਦੇ ਆ, ਪਰ ਸਾਲ ਮਗਰੋਂ ਬਰਸੀ ਤੇ ਇਕੱਠ ਦੱਸ ਰਿਹਾ ਹੈ ਕਿ ਐਮਐਸਏ ਅਰਥ ਰੱਖਦੀ ਇੱਕ ਗੱਲ ਬਹੁਤ ਹੁੰਦੀ ਹੈ। ਸੋ ਆਪਾਂ ਸਾਰੇ ਇਕੱਤਰ ਤੋਂ ਹੋਇਆ ਨਹੀਂ ਚੱਲਦਾ, ਫਿਰ ਇੱਕ ਰਹਿ ਜਾਂਦਾ ਹੈ, ਜਿਸ ਠਾਕਰ ਸਿਉ ਨਾਹੀ ਚਾਰਾ, ਤਾਂ ਕੋ ਕੀ ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਭ ਦੋਸਤਾਂ ਗਾਓ ਹਰੀ ਕੇਰਾ, ਮਨ ਜਿਨੀ ਵਸਾਇਆ। ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਾਗਰ ਤਾਰਨਾ। ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਹਿਬਾ ਕਿਆ ਨਹੀਂ ਆਈਆਂ।
ਕਹੇ ਨਾਨਕ ਸੁਣੋ ਸੰਤ ਤੇ ਕਾਲ ਕੰਟਕ ਮਾਰਿਆ।
ਪਹਿਲੀ ਬਰਸੀ ਤੇ ਜੀ, ਮਤਲਬ ਬਹੁਤ ਜਿਵੇਂ ਆਪਾਂ ਕਹਿ ਰਹੇ ਹਾਂ ਕਿ ਕਰਮਯੋਗੀ ਕਿਸਮ ਦੇ ਬੰਦੇ ਜੀ, ਇੱਕ ਇਨਸਾਨ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਸਾਂ ਨੌਹਾਂ ਦੀ ਕਿਰਤ ਕਰਕੇ ਬੱਚਿਆਂ ਨੂੰ ਪੜ੍ਹਾਇਆ ਪਾਲਿਆ ਔਰ ਬਹੁਤ ਅੱਛੇ ਤਰੀਕੇ ਦੇ ਨਾਲ ਉਹਨਾਂ ਨੇ ਆਪਣੇ ਜਿਹੜੇ ਪਰਿਵਾਰ ਦਾ ਪਰਵਰਿਸ਼ ਕੀਤੀ ਹੈ। ਸੋ ਉਹਨਾਂ ਨੂੰ ਆਪਣੇ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਜੀ।
ਬਿਲਕੁਲ, ਪਹਿਲੀ ਬਰਸੀ ਤੇ ਪਹੁੰਚੇ ਹੋ ਜੀ ਬਾਪੂ ਲਾਲ ਸਿੰਘ, ਐਮਐਲਏ ਨਾਭਾ, ਕਿਸ ਤਰ੍ਹਾਂ ਦੇਖਦੇ ਹੋ?
ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਸੋ ਅੱਜ ਸਾਡੇ ਸਾਥੀ ਵਿਧਾਇਕ ਦੇਵ ਮਾਨ ਜੀ ਦੇ ਪਿਤਾ ਜੀ ਬਾਪੂ ਲਾਲ ਸਿੰਘ ਉਹਨਾਂ ਦੀ ਬਰਸੀ ਤੇ ਪਹੁੰਚੇ ਆ। ਸੋ ਗੁਰੂ ਸਾਹਿਬ ਨੇ ਸਾਨੂੰ ਹੁਕਮ ਕੀਤਾ ਵੀ ਆਪਣੇ ਪੁਰਖਿਆਂ ਦੀਆਂ ਕਹਾਣੀਆਂ ਕਰਨੀਆਂ ਚਾਹੀਦੀਆਂ। ਸੋ ਜਿਹਨੇ ਆਪਣੇ ਬੱਚੇ ਨੂੰ ਇੱਕ ਵਧੀਆ ਸਿੱਖਿਆ ਦੇ ਕੇ ਲੋਕ ਸੇਵਾ 'ਚ ਪਾਇਆ ਔਰ ਜਿਹੜਾ ਬੱਚਾ ਐਮਐਲਏ ਬਣਿਆ, ਉਹ ਭਾਗਾਂ ਵਾਲੇ ਤਾਂ ਸੀਗੇ।
ਪੁਲਿਸ ਨੂੰ ਅੱਜ ਵਾਹਿਗੁਰੂ ਜੀ ਕੀ ਫਤਿਹ। ਹਲਕਾ ਨਾਭਾ ਦੇ ਜੋ ਐਮਐਲਏ, ਮੌਜੂਦਾ ਐਮਐਲਏ ਨੇ ਸਰਦਾਰ ਗੁਰਦੇਵ ਸਿੰਘ ਜੀ ਮਾਨ, ਜਿਨ੍ਹਾਂ ਨੂੰ ਦੇਵ ਮਾਨ ਵੀ ਕਹਿੰਦੇ ਆ, ਉਹਨਾਂ ਨੇ ਆਪਣੇ ਪਿਤਾ ਦੀ ਯਾਦ ਨੂੰ ਤਾਜ਼ਾ ਕਰਨ ਵਾਸਤੇ, ਕਿਉਂਕਿ ਪਿਛਲੇ ਸਾਲ ਉਹ ਅਕਾਲ ਚਲਾਣਾ ਕਰ ਗਏ ਸੀ, ਉਹਨਾਂ ਦੀ ਪਿਆਰੀ ਮਿੱਠੀ ਯਾਦ ਨੂੰ ਸਮਰਪਿਤ ਉਹਨਾਂ ਨੇ ਇੱਕ ਸਮਾਗਮ ਰੱਖਿਆ, ਜਿਹਦੇ ਵਿੱਚ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਸਵੇਰੇ ਤੇ ਉਸ ਤੋਂ ਬਾਅਦ ਕਥਾ ਕੀਰਤਨ ਦਾ ਸਮਾਗਮ ਰੱਖਿਆ ਸੀ। ਦਾਸਰਿਆਂ ਨੂੰ ਉਹਨਾਂ ਨੇ ਹੁਕਮ ਕੀਤਾ ਸੀ ਕਿ ਤੁਸੀਂ ਕੀਰਤਨ ਦੀ ਸੇਵਾ ਜਿਹੜੀ ਇਹਦੇ ਵਿੱਚ ਨਿਭਾਉਣੀ ਹੈ। ਸੋ ਲਗਭਗ 1.5 ਘੰਟਾ ਕੀਰਤਨ ਦੀ ਸੇਵਾ ਜਿਹੜੀ ਦਾਸਰਿਆਂ ਵੱਲੋਂ ਕੀਤੀ ਗਈ ਤੇ ਬਹੁਤ ਸਾਰੀ ਸੰਗਤ ਨੇ ਦੂਰੋਂ ਨੇੜਿਓਂ ਪਹੁੰਚ ਕੇ ਜਿਹੜਾ ਬਾਪੂ ਲਾਲ ਸਿੰਘ ਜੀ ਨੂੰ ਸ਼ਰਧਾ ਦੇ ਸਤਿਕਾਰ ਭੇਟ ਕੀਤਾ ਜੀ।
ਕਹਾਣੀਆਂ ਪੁੱਤ ਸਪੁੱਤ ਕਰੇਨ, ਉਹ ਬੱਚੇ ਸਦਾ ਹੀ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ ਜਿਹੜੇ ਆਪਣੇ ਬਜ਼ੁਰਗਾਂ ਨੂੰ ਯਾਦ ਕਰਦੇ ਨੇ। ਅੱਜ ਅਸੀਂ ਸਾਰੇ ਬਾਪੂ ਲਾਲ ਸਿੰਘ ਜੀ ਨੂੰ ਯਾਦ ਕਰਦੇ ਹਾਂ, ਉਹਨਾਂ ਦੇ ਜੀਵਨ ਨੂੰ ਯਾਦ ਕਰਦੇ ਹਾਂ, ਉਹਨਾਂ ਦੀ ਕਿਰਤ ਕਮਾਈ ਨੂੰ ਯਾਦ ਕਰਦੇ ਹਾਂ ਕਿ ਕਿਸ ਤਰ੍ਹਾਂ ਉਹਨਾਂ ਨੇ ਆਪਣੇ ਬੱਚਿਆਂ ਨੂੰ ਪੜ੍ਹਾਇਆ, ਆਪਣੇ ਬੱਚਿਆਂ ਨੂੰ ਗੁਰੂ ਦੇ ਲੜ ਲਾਇਆ ਔਰ ਇੰਨੀ ਬਖਸ਼ਿਸ਼ ਹੋਈ ਪਾਤਸ਼ਾਹ ਜੀ ਦੀ ਕਿ ਅੱਜ ਇਹ ਪਰਿਵਾਰ ਜਿੱਥੇ ਸਾਡੇ ਨਾਭੇ ਦਾ ਬਹੁਤ ਵੱਡੀ ਸੇਵਾ ਦੇ ਵਿੱਚ ਇਹ ਆਪਣਾ ਯੋਗਦਾਨ ਨਿਭਾ ਰਿਹਾ, ਉੱਥੇ ਵਿਸ਼ਵ ਦੇ ਵਿੱਚ ਵੀ ਇਹ ਪਰਿਵਾਰ ਜਾਣਿਆ ਜਾਂਦਾ ਹੈ। ਸੋ ਇਸ ਵਾਸਤੇ ਅੱਜ ਬਾਪੂ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਅਸੀਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਔਰ ਆਪਣੀ ਸੰਸਥਾ ਵੱਲੋਂ ਇਹ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਇਸ ਤਰ੍ਹਾਂ ਦੇ ਪਿਤਾ ਸਾਰਿਆਂ ਨੂੰ ਦੇਣ ਔਰ ਇਸ ਤਰ੍ਹਾਂ ਦੇ ਬੱਚੇ ਸਾਰਿਆਂ ਨੂੰ ਦੇਣ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਕਿਤੋਂ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਜੀ, ਉਹਨਾਂ ਦੇ ਪਿਤਾ ਸਰਦਾਰ ਲਾਲ ਸਿੰਘ ਜੀ ਦੀ ਅੱਜ ਪਹਿਲੀ ਬਰਸੀ ਮਨਾਈ ਗਈ ਹੈ ਤੇ ਉਸ ਦੇ ਵਿੱਚ ਸਾਡੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ, ਸਾਡੇ ਸਤਿਕਾਰਯੋਗ ਮੰਤਰੀ ਬਲਵੀਰ ਸਿੰਘ ਜੀ ਤੇ ਨਾਲ ਹੀ ਸਾਡੇ ਸਤਿਕਾਰਯੋਗ ਪੰਜਾਬ ਦੇ ਸੀਨੀਅਰ ਆਗੂ ਸ੍ਰੀ ਬਲਤੇਜ ਪੰਨੂ ਜੀ, ਜਿਹੜੇ ਪੰਜਾਬ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਨੇ, ਉਹ ਪਹੁੰਚੇ ਨੇ। ਤੇ ਆਹੀ ਆ, ਮੈਂ ਆਪਣੇ ਚਰਨਾਂ 'ਚ ਵਾਹਿਗੁਰੂ ਦੇ ਅਰਦਾਸ ਕਰਦਾ ਕਿ ਉਹਨਾਂ ਨੂੰ ਹਮੇਸ਼ਾ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਪਰਿਵਾਰ ਨੂੰ ਜਿਹੜਾ ਭਾਣਾ ਮੰਨਣ ਦਾ ਬਲ ਬਖਸ਼ਣ ਕਿਉਂ।
ਸਰਦਾਰ ਲਾਲ ਸਿੰਘ ਜੀ, ਬਾਪੂ ਲਾਲ ਸਿੰਘ ਜੀ ਪਿਛਲੇ ਸਾਲ 28 ਨਵੰਬਰ 2024 ਨੂੰ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਸੀਗੇ। ਅੱਜ ਉਹਨਾਂ ਦੀ ਪਹਿਲੀ ਜਿਹੜੀ ਨਿੱਘੀ ਯਾਦ ਨੂੰ ਯਾਦ ਕਰਦੇ ਹਾਂ, ਪਹਿਲੀ ਬਰਸੀ ਜਿਹੜੀ ਹੈ ਗੁਰਦੁਆਰਾ ਘੋੜਿਆਂ ਵਾਲਾ ਸਾਹਿਬ ਨਾਭਾ ਵਿਖੇ ਮਨਾਈ ਗਈ ਹੈ ਜੀ, ਔਰ ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਸਪੀਕਰ ਪੰਜਾਬ ਵਿਧਾਨ ਸਭਾ ਸਰਦਾਰ ਕੁਲਤਾਰ ਸਿੰਘ ਸੰਧਵਾਂ ਸਾਹਿਬ ਔਰ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦੇ ਮੀਡੀਆ ਸਲਾਹਕਾਰ ਬਲਤੇਜ ਪੰਨੂ ਸਾਹਿਬ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਤੋਂ ਇਲਾਵਾ ਬਹੁਤ ਸਾਰੇ ਐਮਐਲਏ ਸਾਹਿਬਾਨ ਜਿਹੜੇ ਆ ਉਹ ਫੋਨ ਕਰਕੇ ਉਹਨਾਂ ਨੇ ਹਾਜ਼ਰੀ ਲਾਈ, ਕਿਉਂਕਿ ਤਰਨਤਾਰਨ ਇਲੈਕਸ਼ਨ ਚੱਲ ਰਹੀ ਹੈ, ਤੇ ਸਾਡੇ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਅਹੁਦੇਦਾਰ ਸਾਹਿਬਾਨ ਸਾਰੇ ਇੱਥੇ ਪਹੁੰਚੇ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਇੱਥੇ ਆਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਪੂ ਜੀ ਨੂੰ ਯਾਦ ਕਰਦੇ ਹਾਂ, ਬਹੁਤ ਸਾਰੀਆਂ ਚੀਜ਼ਾਂ ਯਾਦ ਆਉਂਦੀਆਂ ਨੇ, ਕਿਉਂਕਿ ਮਾਤਾ ਪਿਤਾ ਜਿਹੜੇ ਹੁੰਦੇ ਨੇ ਇਹ ਤੁਹਾਡੀਆਂ ਜੜ੍ਹਾਂ ਹੁੰਦੀਆਂ ਨੇ ਜੀ, ਔਰ ਮਾਤਾ ਪਿਤਾ ਦਾ ਸੁਭਾਅ, ਉਹਨਾਂ ਦਾ ਕੰਮ ਕਰਨ ਦਾ ਤਰੀਕਾ ਜਾਂ ਉਹਨਾਂ ਦੇ ਵਿਚਾਰ ਜਿਹੜੇ ਆ ਤੁਹਾਡੇ 'ਚ ਉਹ ਵਿਚਰਦੇ ਆ। ਤੇ ਬਾਪੂ ਜੀ ਦੀ ਅਕਸਰ ਇੱਕੋ ਗੱਲ ਕਿ ਬੇਟਾ, ਕਿਸੇ ਦਾ ਬੁਰਾ ਨਹੀਂ ਕਰਨਾ, ਹਮੇਸ਼ਾ ਕਿਸੇ ਦਾ ਭਲਾ ਕਰਨਾ। ਅੱਜ ਉਸੇ ਕਨਸੈਪਟ ਨੂੰ ਅਪਣਾ ਕੇ ਇਹੀ ਜਿਹੜੀ ਹੈ ਬਤੌਰ ਐਮਐਲਏ ਨਾਭਾ ਹਲਕੇ ਦੀ ਸੇਵਾ ਮਿਲੀ ਹੈ, ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਮੈਂ ਇੱਕ ਫਾਊਂਡੇਸ਼ਨ ਰਜਿਸਟਰ ਕਰਾ ਰਿਹਾ ਜੀ, ਬਾਪੂ ਲਾਲ ਸਿੰਘ ਫਾਊਂਡੇਸ਼ਨ। ਉਹਦੇ ਵਿੱਚ ਅਸੀਂ ਨਾਭਾ ਹਲਕੇ ਦੇ ਵਿੱਚ ਜਿੰਨੇ ਲੋੜਵੰਦ ਬੱਚੇ ਨੇ ਜਿਹੜੇ ਸਕੂਲ ਜਾਂਦੇ ਨੇ, ਉਹਨਾਂ ਨੂੰ ਸਾਈਕਲ, ਜਿਹਦਾ ਕੋਈ ਐਕਸੀਡੈਂਟ ਹੋ ਗਿਆ ਉਹਨਾਂ ਨੂੰ ਟਰਾਈਸਾਈਕਲ, ਜਿਹੜਾ ਕੋਈ ਬਹੁਤ ਜ਼ਿਆਦਾ ਤੁਰ ਵੀ ਨਹੀਂ ਸਕਦੇ ਉਹਨਾਂ ਨੂੰ ਬੈਟਰੀ ਵਾਲੇ ਟਰਾਈਸਾਈਕਲ ਜਿਹੜੇ ਅਸੀਂ ਬਹੁਤ ਜਲਦੀ ਦੇਵਾਂਗੇ ਜੀ। ਤੇ ਬਾਪੂ ਜੀ ਹੋਰਾਂ ਦਾ ਸੁਭਾਅ, ਬਾਪੂ ਜੀ ਹੋਰਾਂ ਦੀ ਕਿਰਤ ਦੀ ਜਿਹੜੀ ਗੱਲ ਹੈ ਉਹ ਹਮੇਸ਼ਾ ਅਸੀਂ ਆਪਣੇ ਮਨ 'ਚ ਵਸਾ ਕੇ ਰੱਖੀ ਹੋਈ ਹੈ। ਔਰ ਸਾਡਾ ਪਰਿਵਾਰ, ਆਮ ਆਦਮੀ ਪਾਰਟੀ ਦਾ ਸਾਰਾ ਪਰਿਵਾਰ ਜਿਹੜਾ ਇੱਥੇ ਸਾਰੇ ਅਹੁਦੇਦਾਰ ਸਾਹਿਬਾਨ ਆਏ, ਸਭ ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਦੋੜੀ ਕਿ ਸੱਚੇ ਪਾਤਸ਼ਾਹ ਬਹੁਤ ਹੀ ਸ਼ਾਨਦਾਰ ਔਰ ਬਹੁਤ ਹੀ ਨਰਮ ਸੁਭਾਅ ਔਰ ਬਹੁਤ ਹੀ ਸ਼ੁੱਧ ਜੀਵਨ ਜੀ ਕੇ ਗਏ ਆ, ਬੇਸ਼ੱਕ ਸਾਲ ਹੋ ਗਿਆ ਗਿਆਂ ਨੂੰ, ਤੇ ਉਹਨਾਂ ਨੂੰ ਹਮੇਸ਼ਾ ਆਪਣੀ ਗੋਦ ਦੇ ਵਿੱਚ ਜਗ੍ਹਾ ਦੇ ਕੇ ਰੱਖਣਾ ਜੀ।
Thank you. Sardar Gurdev Singh Mann, ਹਲਕਾ ਐਮਐਲਏ ਨਾਭਾ ਦੇ ਪਿਤਾ ਸਰਦਾਰ ਲਾਲ ਸਿੰਘ ਜੀ ਦੀ ਸਾਲਾਨਾ ਬਰਸੀ ਦੇ ਉੱਪਰ ਮੈਂ ਬੀਬੀ ਗੁਰਮੇਲ ਕੌਰ, ਅਮਰ ਸਿੰਘ ਚਮਕੀਲਾ ਦੀ ਧਰਮ ਪਤਨੀ ਔਰ ਉਹਨਾਂ ਜਵਾਈ ਦਲਰਾਜ ਪਿੰਕਾ ਜੀ, ਗੁਰਮੀਤ ਸਿੰਘ ਬੜੌਂਦੀ ਜੀ ਔਰ ਸਮੁੱਚੀ ਕਮੇਟੀ ਦੇ ਮੈਂਬਰ ਸਾਹਿਬਾਨ ਵੀ ਅਸੀਂ ਜਿਹੜੇ ਹੈਗੇ ਆਪਣੀ ਸ਼ਰਧਾ ਫੁੱਲ ਭੇਂਟ ਕਰਨ ਪਹੁੰਚੇ ਹਾਂ। ਪਰਮਾਤਮਾ ਉਹਨਾਂ ਨੂੰ ਹਮੇਸ਼ਾ ਇਸੇ ਤਰ੍ਹਾਂ ਸਵਰਗਾਂ 'ਚ ਵਾਸ।